ਤੁਹਾਡਾ ਤੁਹਾਡਾ ਕੇਸ ਹੈ ਨਾ, ਉਹਨੂੰ ਕਹਿੰਦੇ ਆ, ਇੰਜ ਕਰ, ਤੂੰ ਕੋਰਟ 'ਚ ਕੇਸ ਲਾ ਦੇ। ਉਹਦੇ ਕੋਲ ਪੈਸੇ ਖਾ ਲੈਂਦੇ ਆ। ਜੇ ਉਹਦੀ ਢਾਈ ਸੌ ਗਜ ਜ਼ਮੀਨ ਆ, ਪੰਜ ਸੌ ਦਾ ਲਾ ਦੇ ਤੂੰ ਭੈਣ ਦੀ ਨਾਲ। ਉਹ ਕੀ ਕਰਦੇ ਆ, ਪੰਜ ਸੌ ਦਾ ਕੇਸ ਲਾਉਂਦੇ ਆ, ਕੇਸ ਚੱਲਦੇ ਚੱਲਦੇ ਪੇਸ਼ ਹੀ ਨਹੀਂ ਭੁਗਤ ਜਾਂ- ਜਾਂਦੇ, ਕੇਸ ਉਹਦੇ ਹੱਕ ਵਿੱਚ ਹੋ ਜਾਂਦਾ। ਸੋਲਾਂ ਕੇਸ ਮੈਂ ਲਾਏ ਆ। ਇਹਨਾਂ ਪੰਦਰਾਂ ਸਾਲ ਦੀ ਸੋਮਾ ਐਂਟਰਪ੍ਰਾਈਜ਼ ਨਾਲ ਇਹਨੇ ਸੀ, ਉਹਨੂੰ ਤਿੰਨ ਮਹੀਨੇ ਪਹਿਲਾਂ ਡਿਫਾਲਟਰ ਕਰਕੇ ਨਵੇਂ ਆਦਮੀ ਨੂੰ ਦਿੱਤਾ ਗਿਆ, ਜਦ ਕਿ ਉਹਦੇ ਪੰਦਰਾਂ ਸਾਲ ਉਹਨੇ ਦੋ ਹਜ਼ਾਰ ਅੱਠ ਤੋਂ ਉਗਰਾਹਣੀ ਸ਼ੁਰੂ ਕਰ ਦਿੱਤੀ। ਨੱਬੇ ਲੱਖ, ਇੱਕ ਇੱਕ ਕਰੋੜ ਦਸ ਲੱਖ ਤੱਕ ਡੇਲੀ ਦੀ ਕਲੈਕਸ਼ਨ ਹੈ ਉੱਥੇ ਦੀ। ਲੇਕਿਨ ਇਹ ਜਾਣਬੁੱਝ ਕੇ ਗਡਕਰੀ ਆ, ਚਾਹੇ ਇਹਦਾ ਸੈਂਟਰਲ ਗਵਰਨਮੈਂਟ ਦੇ ਬੰਦੇ ਆ, ਸਭ ਜਾਣਦੇ ਆ। ਉਹਨੂੰ ਜਦ ਪੰਦਰਾਂ ਸਾਲ ਪੂਰੇ ਹੋ ਗਏ, ਉਹਨੂੰ ਫ੍ਰੀ ਕਰਨਾ ਚਾਹੀਦਾ, ਨਾ ਕਿ ਉਹਦੇ ਉੱਤੇ ਦੂਜੇ ਨੂੰ ਦੇ ਕੇ ਉਹਦੇ ਰੇਟ ਵਧਾ ਦਿੰਦੇ ਆ। ਪਹਿਲੀ ਸਤੰਬਰ ਨੂੰ ਰੇਟ ਵੱਧਦੇ ਆ ਟੂਲ ਟੈਕਸ ਦੇ, ਲੇਕਿਨ ਸਭ ਠੱਗ ਟੋਰ ਮਿਲੇ ਹੋਏ ਆ। ਐਨ ਆਰ ਪੀ ਰੋਜ਼ ਇਕੱਠਾ ਹੁੰਦਾ, ਇੱਕ ਨਹੀਂ ਜਗ੍ਹਾ ਜਗ੍ਹਾ ਟੂਲ ਟੈਕਸ ਲਾਏ ਆ। ਜੇ ਟੂਲ ਟੈਕਸ ਲਾਏ ਆ, ਪੀ ਡਬਲਯੂ ਡੀ ਮਹਿਕਮਾ ਖਤਮ ਕੀਤਾ ਜਾਵੇ। ਪੀ ਡਬਲਯੂ ਡੀ ਸੜਕਾਂ ਬਣਾਉਂਦਾ, ਉਹ ਵੀ ਪੈਸੇ ਵਿੱਚ ਗਿਣ ਲੈਂਦੇ ਆ। ਪੀ ਡਬਲਯੂ ਡੀ ਨੇ ਇੰਨਾ ਕੁ- ਇਹ ਜਿੰਨੇ ਚੋਰ ਚੱਕੇ ਆ, ਇੱਕ ਮਹਿਕਮੇ ਵਿੱਚੋਂ ਉਡਾ ਦੇਣ। ਜੇ ਟੂਲ ਟੈਕਸ ਹੀ ਲਾਣਾ, ਸ- ਟੈ- ਟਾਇਰ ਲੈ ਲਓ, ਐਕਸਾਈਜ਼ ਲੱਗੀ ਹੋਈ ਆ, ਸਮਾਨ ਲੈ ਲਓ, ਐਕਸਾਈਜ਼ ਲੱਗੀ ਹੋਈ ਆ, ਫਿਰ ਗੱਡੀ ਦੀ ਰਜਿਸਟ੍ਰੇਸ਼ਨ ਲੱਗੀ ਹੋਈ ਆ, ਲਾਇਸੈਂਸ ਬਣਾਉਣ ਜਾਓ, ਉਹਦੇ ਅੱਠ ਗੁਣਾ ਰੇਟ ਵਧੇ ਹੋਏ ਹੋਏ ਆ। ਹਰ ਚੀਜ਼ ਤੇ ਪੈਸਾ ਲੁੱਟਣਾ। ਇਦੋਂ ਬਾਅਦ ਕਿ ਜੇ ਹੁਣ ਵੀ ਨਹੀਂ ਸਰਦਾ ਤਾਂ ਮੂੰਹ 'ਚ ਪਿਸ਼ਾਬ ਕਰਾ ਲਓ ਜਾਂ ਅੱਖਾਂ 'ਚ ਮਿਰਚਾਂ ਪਵਾ ਲਓ ਜਾਂ ਲੋਕਾਂ ਦੇ ਮਿਰਚਾਂ ਪਵਾ ਲਓ, ਲੁੱਟ ਲਓ, ਹੋਰ ਕੁਝ ਨਹੀਂ ਹੈ। ਵੀ ਹੁਣ ਤਾਂ ਗੂੰ ਰਹਿ ਗਿਆ, ਉਹ ਵੀ ਬਦਬੂ ਲੱਗਦੀ ਹੈ, ਇਹ ਸਾਲੇ ਬਰਕ ਲਾ ਕੇ ਖਾ ਜਾਣਗੇ, ਗੂੰ ਨੂੰ ਵੀ ਖਾ ਜਾਣਗੇ। ਇਹੋ ਜਿਹੇ ਇਹੋ ਜਿਹੇ ਚੰਡਾਲ ਲੋਕ ਬੈਠੇ ਆ। ਮੈਂ ਕਹਿੰਦਾ ਇਹਨਾਂ ਨੂੰ ਰੱਬ ਦੀ ਮਾਰ ਪਊਗੀ। ਇਹ ਹੁਣ ਗੰਦਗੀ ਖਾਣ ਤੇ ਬੈਠੇ ਆ। ਹੁਣ ਕੁਝ ਨਹੀਂ ਰਿਹਾ ਪੰਜਾਬ ਦੇ ਵਿੱਚ, ਹੁਣ ਰਹਿ ਗਿਆ ਗੰਦਗੀ। ਉਹ ਬਰਕਤ ਲੈਣ ਭੇਜੇ ਹੋਏ ਬੰਦੇ ਉਹਨੂੰ ਗੂੰ ਨੂੰ ਬਰਕ ਲਾ ਕੇ ਖਾ ਜਾਣਗੇ ਉੱਤੇ ਪਾਣੀ। ਆਪਣਾ ਬਚਾਅ ਕਰਨ ਲਈ ਜ਼ਰੂਰ ਬਚੋ।
ਦਿੱਲੀ ਦੇ ਵਿੱਚ ਸਤਿੰਦਰ ਜੈਨ ਔਰ ਮਨੀਸ਼ ਸਿਸੋਦੀਆ ਦੇ ਉੱਤੇ ਤੇਰਾਂ ਸੌ ਕਰੋੜ ਘਪਲੇ ਦਾ ਆਰੋਪ ਹੈ ਔਰ ਐਫ ਆਈ ਆਰ ਦੇ ਹੁਕਮ ਹੋ ਗਏ ਆ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਉਹਦੇ ਲਈ ਮੈਂ ਤਾਂ- ਉਹਦੇ ਲਈ ਕਹੂੰਗਾ, ਸਿਸੋਦੀਆ ਨੂੰ ਐਵੇਂ ਹੀ ਨਾ ਉਹਦੇ ਚ ਆਪਣਾ ਡੰਡਾ ਦੇ ਕੇ ਚੜਾਇਆ ਹੋਇਆ ਜੀ, ਬਹੁਤ ਵਧੀਆ ਸਕੂਲ ਦਾ ਮੈਨੇਜਮੈਂਟ ਕਰਦਾ ਰਿਹਾ, ਇਹ ਹੋਰ ਕੁਝ ਕਰਦਾ ਰਿਹਾ। ਉਹਨੂੰ ਕੁਝ ਨਹੀਂ ਆਂਦਾ ਸਿਵਾਏ ਲੁਟੇਰਿਆਂ ਤੋਂ। ਲੁੱਟਣ ਵਾਲਿਆਂ ਨੂੰ ਲੁੱਟਣਾ ਹੁੰਦਾ, ਚਾਹੇ ਤਲਵਾਰ ਗਰਦਨ ਤੇ ਰੱਖ ਕੇ ਲੁੱਟ ਰਹੇ, ਚਾਹੇ ਗਰਦਨ ਪਕੜ ਕੇ ਲੁੱਟ ਰਹੇ। ਉਹ ਲੁੱਟ ਲੁੱਟ ਕੇ ਜੇਲ੍ਹਾਂ ਭਰੀ ਗਏ ਆ, ਉੱਥੇ ਆਨੰਦ ਲੈਂਦੇ ਰਹੇ ਆ। ਸਰਕਾਰ ਇਹਨਾਂ ਦੀ ਸੀ, ਮਾਲਸ਼ਾਂ ਕਰਾਉਂਦੇ ਰਹੇ ਆ ਜਾਂ ਅਯਾਸ਼ੀਆਂ ਕਰਦੇ ਰਹੇ ਆ। ਉੱਥੋਂ ਜਿਹੜੇ ਜ਼ਮਾਨਤਾਂ ਤੋਂ ਭੱਜੇ ਹੋਏ ਆ, ਇੱਥੇ ਵੀ ਮੈਨੂੰ ਐਂ ਪਤਾ ਲੱਗਿਆ ਸੀ ਵੀ ਇਹ ਡੀਸੀ ਸਾਹਿਬ ਵੀ ਸੀ, ਇਹ ਵੀ ਸਤਿੰਦਰ ਜੈਨ ਦੇ ਕੋਈ ਰਿਸ਼ਤੇਦਾਰ ਸੀ। ਮੈਂ ਤਾਂ ਜੇ ਉਹਨੂੰ ਉੱਤੇ ਲਿਖਿਆ ਇਲੈਕਸ਼ਨ ਕਮਿਸ਼ਨ ਨੂੰ ਵੀ ਇਲੈਕਸ਼ਨ ਤੋਂ ਪਹਿਲਾਂ ਬਦਲਣੇ ਚਾਹੀਦੇ ਸੀ, ਲੇਕਿਨ ਸਭ ਮਿਲੀ ਭਗਤ ਨਾਲ ਇੱਥੇ ਜਿਹੜਾ ਕੰਮ ਹੋ ਰਿਹਾ, ਉਹਨੂੰ ਰਾਜ ਸਭਾ ਭੇਜਣ ਲਈ ਕੇਜਰੀਵਾਲ ਨੂੰ ਬਹੁਤ ਵੱਡਾ ਸ਼ੜਯੰਤਰ ਰਚਿਆ ਜਾ ਰਿਹਾ। ਮੈਂ ਫੇਰ ਬੇਨਤੀ ਕਰਦਾ, ਸ਼ੜਯੰਤਰ ਦੇ ਵਿੱਚ ਜਿਹੜੇ ਜਿਹੜੇ ਅਫਸਰ ਜਿਹੜੇ ਜਿਹੜੇ ਹੋਣਗੇ, ਅਸੀਂ ਨਹੀਂ, ਆਉਣ ਵਾਲਾ ਸਮਾਂ ਕੋਈ ਨਾ ਕੋਈ ਤਾਂ ਇੱਥੇ ਜੀਂਦਾ ਰਹੂਗਾ, ਇਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ ਜਿਹੜੇ ਜ਼ੁਲਮ ਕਰ ਰਹੇ ਆ, ਗਲਤ ਆਦਮੀਆਂ ਨੂੰ ਉੱਪਰ ਚੜਾ ਰਹੇ ਆ।
ਦਿੱਲੀ ਵਾਲਿਆਂ ਦਾ ਜੋ ਵਿਰੋਧ ਕੀਤਾ ਜਾ ਰਿਹਾ ਪੁਰਾਣੇ ਵਲੰਟੀਅਰਾਂ ਵੱਲੋਂ, ਉਸ ਚੀਜ਼ ਦਾ ਦਿੱਲੀ ਵਾਲੇ ਦੀ ਜਿਹੜੀ ਟੀਮ ਹੈ, ਦਿੱਲੀ ਦੀ ਟੀਮ ਵੱਲੋਂ ਉਹਨਾਂ ਦੇ ਅਗੇਂਸਟ ਕਈ ਤਰੀਕੇ ਦਾ ਝੂਠੇ ਮੁਕੱਦਮੇ ਵੀ ਦਾਇਰ ਕੀਤੇ ਜਾ ਰਹੇ ਹੈ।
ਹਾਂ, ਉਹਦੇ ਲਈ ਇਹ ਆ ਵੀ ਜਿਹੜਾ ਇਹਨਾਂ ਦਾ ਕੇਜਰੀਵਾਲ ਆ, ਸਿਸੋਦੀਆ ਵਾ, ਸੰਜੇ ਸਿੰਘ ਬਦਮਾਸ਼ ਆ, ਗੁੰਡਾ, ਇੱਕ ਉਹ ਵਿਭੋਰ ਆ ਜਿਹਨੇ ਸਵਾਤੀ ਮਾਲੀਵਾਲ ਕੁੱਟੀ ਆ, ਉਹਦੀ ਮੇਰੇ ਕੋਲ ਫੋਟੋਆਂ ਹੈਗੀਆਂ, ਮੇਰੇ ਕੋਲ ਪੁਰਾਣਾ ਰਿਕਾਰਡ ਆ। ਮੈਂ ਦੱਸਣਾ ਚਾਹੁੰਦਾ ਇਹ ਸਰਕਾਰ ਨੂੰ, ਇਹ ਜਿਹੜੀ ਲੁਟੇਰੀ ਸਰਕਾਰ ਨੂੰ ਕਹਿਣਾ, ਮੇਰੇ ਕੋਲ ਰਿਕਾਰਡ ਹੈ ਜਿਹੜਾ ਮੈਂ ਕੁਝ ਬੋਲ ਰਿਹਾ, ਮੇਰੇ ਕੋਲ ਸਹੀ ਰਿਕਾਰਡ ਆ। ਇਹਨੂੰ ਐ ਨਾ ਸਮਝਿਓ, ਆਮ ਆਦਮੀ ਦਾ ਸਾਰਾ ਰਿਕਾਰਡ ਮੇਰੇ ਕੋਲ ਹੀ ਪਿਆ ਜੇ ਵੀ, ਪਰਚੀਆਂ ਓਰੀਜਨਲ ਮੇਰੇ ਕੋਲ ਆ, ਬੈਂਕ ਦੀਆਂ ਸਾਰੀਆਂ ਕਾਪੀਆਂ ਮੇਰੇ ਕੋਲ ਆ। ਮੈਂ ਇਹ ਗਲਤ ਨਹੀਂ ਬੋਲ ਰਿਹਾ। ਮੈਂ ਇਹ ਚਾਹੁੰਦਾ ਵੀ ਹੁਣ ਵੀ ਸੁਧਰੋ। ਲੋਕਾਂ ਤੇ ਨਜਾਇਜ਼ ਆ ਜਿਹੜੇ ਕੇਸ ਕਰਵਾ ਰਹੇ ਹੋ ਪੁਲਿਸ ਦੇ, ਹੋਰ ਝੂਠੇ ਮੁਕੱਦਮੇ ਪਾ ਰਹੇ ਹੋ, ਇਹ ਬਖਸ਼ੇ ਨਹੀਂ ਜਾਓਗੇ, ਤੁਸੀਂ ਵੀ ਨਹੀਂ ਬਖਸ਼ੇ ਜਾਓਗੇ। ਜਿਹੜੇ ਜਿਹੜੇ ਲੋਕ ਕੇਜਰੀਵਾਲ ਜਾਂ ਜਿਹੜੇ ਇੱਥੇ ਲਿਆ ਕੇ ਬਾੜੇ ਹੋਏ ਆ, ਚਾਰ ਪੰਜ ਕੋਠੀਆਂ ਉਹਨਾਂ ਨੂੰ ਲਿਆ ਕੇ ਦਿੱਤੀਆਂ ਹੋਈਆਂ, ਉਹ ਐਸ਼ੋ ਯਾਦ ਕਰ ਰਹੇ ਆ, ਪੂਰੀ ਪੰਜਾਬ ਨੂੰ ਲੁੱਟੇ ਜਾ ਰਹੇ ਆ।
ਪਰ ਤੁਸੀਂ ਕਹਿ ਰਹੇ ਹੋ ਵੀ ਇਹ ਬਖਸ਼ੇ ਨਹੀਂ ਜਾਣਗੇ, ਕਦੋਂ ਇਹਨਾਂ ਨੂੰ ਪਨਿਸ਼ਮੈਂਟ ਮਿਲੂਗੀ?
ਹਾਂ ਬਿਲਕੁਲ ਜੀ।
ਪੰਜਾਬ ਅੱਜ ਗਰਕ ਹੋ ਰਿਹਾ ਹੈ, ਅੱਜ ਪੰਜਾਬ ਦੇ ਵਿੱਚ ਨਸ਼ਾ ਘਰ ਘਰ ਹੋ ਗਿਆ ਔਰ ਯੁੱਧ ਨਸ਼ਾ ਵਿਰੁੱਧ ਸਰਕਾਰ ਦਾਅਵਾ ਕਰ ਰਹੀ ਹੈ ਔਰ ਲੋਕਾਂ ਦੇ ਘਰ ਢਾਹ ਰਹੀ ਹੈ ਔਰ ਐਮਐਲਏਆਂ ਦੇ ਡਰਾਈਵਰਾਂ ਕੋਲੋਂ ਨਸ਼ਾ ਫੜਾ ਜਾ ਰਿਹਾ।
ਹਾਂ,
ਇਹਨਾਂ ਦੇ ਵਿਜੇ ਸਿੰਗਲਾ, ਰਮਨ ਅਰੋੜਾ ਔਰ ਲੁਧਿਆਣੇ ਦੇ ਵੀ ਕਈ ਐਮਐਲਏ ਆਪਣੀਆਂ ਜੇਬਾਂ ਭਰ ਰਹੇ ਆ ਔਰ ਹੋਰ ਵੀ ਕਈ ਮੰਤਰੀ ਇਹਨਾਂ ਦੇ ਜੇਬਾਂ ਭਰ ਰਹੇ ਆ। ਕਰਪਸ਼ਨ ਪੂਰੇ ਜ਼ੋਰ ਤੇ ਆ, ਭ੍ਰਸ਼ਟਾਚਾਰ ਪੂਰੇ ਜ਼ੋਰ ਤੇ ਆ। ਤੁਸੀਂ ਇਹਨਾਂ ਨੂੰ ਕਦੋਂ ਨੱਥ ਪਾਓਗੇ?
ਮੈਂ ਦੇਖੋ, ਮੈਂ ਤਾਂ ਇੱਕ ਮੇਰੀ ਚੁਰਾਸੀ ਸਾਲ ਦੀ ਉਮਰ ਆ, ਮੈਂ ਕੋਈ ਦਵਾਈ ਜਾਂ ਕੋਈ ਗੋਲੀ ਨਹੀਂ ਖਾਂਦਾ, ਉਹ ਮਹਾਰਾਜ ਜਾਣਦਾ। ਮੈਂ ਫੇਰ ਵੀ ਤੁਰਿਆ ਫਿਰਦਾ ਰੱਬ ਦੀ ਕਿਰਪਾ ਨਾਲ। ਮੇਰੇ ਮੂੰਹ ਚੋਂ ਨਿਕਲੇ ਸ਼ਬਦ, ਇਹਨਾਂ ਦਾ ਉਹ ਬੁਰਾ ਹਾਲ ਹੋਊਗਾ, ਇਹਨਾਂ ਦੇ ਗਲ 'ਚ ਰੱਸੇ ਪਾ ਕੇ, ਜਿੱਦਾਂ ਕਹਿੰਦੇ ਪੁਰਾਣਾ ਕੈਰੋਂ ਵੇਲੇ ਉਹ ਕਹਿੰਦੇ ਸੀ ਟਰੈਕਟਰ ਪਿੱਛੇ ਬੰਨ੍ਹ ਕੇ ਖਿੱਚਦਾ ਹੁੰਦਾ ਸੀ ਕੈਰੋਂ, ਜਿਹੜਾ ਗਲਤ ਕਰਦਾ ਸੀ। ਸੋ ਇੱਦਾਂ ਦੇ ਲੋਕ ਇਹਨਾਂ ਨੂੰ ਖਿੱਚਣਗੇ ਜਿਹੜੇ ਲੋਕਾਂ ਨਾਲ ਇਹ ਜ਼ੁਲਮ ਕਰ ਰਹੇ ਆ। ਜ਼ੁਲਮ ਦੀ ਉਮਰ ਲੰਬੀ ਨਹੀਂ ਹੁੰਦੀ ਜ਼ੁਲਮ ਕਰਨ ਵਾਲੇ ਦੀ। ਮੈਂ ਦੱਸਦਾ ਵੀ ਸੁਧਰ ਜਾਓ। ਜਿਹੜੇ ਜਿਹੜੇ ਤੁਸੀਂ ਇਹ ਨਸ਼ੇ ਨਸ਼ਈਆਂ ਨੂੰ ਬਚਾ ਰਹੇ ਹੋ, ਤੁਸੀਂ ਆਪ ਹੀ ਬਕਾ ਰਹੇ ਹੋ। ਹੁਣ ਜਿਹੜਾ ਨਸ਼ਾ ਪਕੜਿਆ ਜਾਂਦਾ ਰੋਜ਼ ਟੀਵੀ ਤੇ ਆਂਦਾ, ਲਓ ਜੀ ਪੰਜ ਕਰੋੜ ਦੀ ਹੀਰੋਇਨ ਪਕੜੀ ਗਈ, ਸੱਤ ਕਰੋੜ ਦੀ ਪਕੜੀ ਗਈ। ਉਹ ਕੌਣ ਆ? ਇਹ ਆਪ ਖੁਦ ਵੇਚਦੇ ਆ, ਇਹ ਉੱਥੋਂ ਲੈ ਆਂਦੇ ਆ, ਇੱਕ ਅੱਧਾ ਆਦਮੀ ਫਕੜਿਆ ਉਹਦੇ ਨਾਂ ਪਾ ਕੇ ਖਤਮ, ਬਾਕੀ ਖੁਦ ਵੇਚਦੇ ਆ।
ਬਠਿੰਡੇ ਦੇ ਵਿੱਚ ਇੱਕ ਤੇਤੀ ਸਾਲ ਦਾ ਟੀਚਰ ਮਾਰਤਾ, ਫਗਵਾੜੇ ਦੇ ਵਿੱਚ ਇੱਕ ਨਸ਼ੇ ਤੋਂ ਨਸ਼ਾ ਤਸਕਰ ਤੋਂ ਢਾਈ ਲੱਖ ਰੁਪਇਆ ਵਿਜੀਲੈਂਸ ਕੋਲੇ ਲੈ ਲਿਆ, ਸੀਆਈਏ ਨੇ ਲੈ ਲਿਆ ਔਰ ਉਹ ਬੰਦਾ ਛੱਡਤਾ, ਉਹ ਬੰਦੇ ਸਾਰੇ ਫੜੇ ਗਏ ਔਰ ਉੱਥੇ ਤਾਲਾ ਲੱਗ ਗਿਆ। ਔਰ ਪੰਜਾਬ ਦੇ ਵਿੱਚ ਤੁਸੀਂ ਨਾਲ ਅ, ਪ- ਪਟਿਆਲੇ ਵੀ ਇੱਕ ਉਹ ਕਰਨਲ ਬਾਠ ਨਾਲ ਮਾਰਕੁੱਟ ਹੋਈ।
ਹਾਂ, ਮਾਰ ਕੁੱਟ ਹੋਈ ਹੈ ਉਹਦੀ ਜਨਾਨੀ।
ਪੰਜਾਬ ਦੇ ਵਿੱਚ ਪੁਲਸੀਆ ਰਾਜ ਹੈ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਪੰਜਾਬ ਪੁਲਸੀਆ ਰਾਜ ਤਾਂ ਸ਼ੁਰੂ ਤੋਂ ਚੱਲਿਆ ਆ ਰਿਹਾ। ਕਈ ਦੇਖੋ, ਪੁਲਸੀਆ ਰਾਜ ਮੇਰੇ ਹਿਸਾਬ ਨਾਲ ਜੇ ਮੁਲਕ ਨੂੰ ਚਲਾਉਣਾ, ਇੱਕ ਜ਼ਿਲ੍ਹੇ ਦੇ ਵਿੱਚ, ਜ਼ਿਲ੍ਹਾ ਹੈਗਾ ਖੰਨਾ ਲੁਧਿਆਣੇ ਦਾ, ਉਧਰੋਂ ਸਮਰਾਲਾ, ਉਧਰੋਂ ਜਗਰਾਵਾਂ, ਮੇਰੇ ਹਿਸਾਬ ਨਾਲ ਢਾਈ ਤਿੰਨ ਸੌ ਪੁਲਿਸ ਵਾਲਾ ਚਾਹੀਦਾ ਤਾਂ ਜ਼ੁਲਮ ਖਤਮ ਹੋ ਸਕਦਾ। ਜਿੰਨੀ ਪੁਲਿਸ ਵਧਾਈ ਜਾਓਗੇ ਓਨਾ ਜ਼ੁਲਮ ਵਧੀ ਜਾਊਗਾ। ਜਿਹੜਾ ਆਊਗਾ ਉਹਨੇ ਕਹਿੰਦਾ ਮੇਰੇ ਲਈ ਰੱਖ, ਉਹ ਕਹਿੰਦੇ ਜ਼ੁਲਮ ਜਿਹੜਾ ਪੁਲਿਸ ਨੂੰ ਨੱਥ ਤਾਂ ਨਹੀਂ ਪੈਂਦੀ, ਪੁਲਿਸ ਨੂੰ ਉਹਨਾਂ ਨੇ ਆਪਣੇ ਕੰਮ ਲਾਏ ਹੋਏ ਆ, ਜਿਹੜੇ ਕੰਮ ਜਿਹੜੇ ਇਕੱਠਾ ਕਰਦੇ ਆ, ਚਾਹੇ ਨਸ਼ੇ ਵਾਲੇ ਤੋਂ।
ਬਾਕ
ਇੱਕ ਥਾਣੇ 'ਚ ਇੱਕ ਥਾਣੇ 'ਚ ਮੈਨੂੰ ਲੱਗਦਾ ਪੰਦਰਾਂ ਵੀਹ ਲੱਖ ਰੁਪਏ ਡੇਲੀ ਦੀ ਇਨਕਮ ਆ। ਉਹ ਮੈਂ ਤੁਹਾਨੂੰ ਦੱਸਦਾ ਕਿੱਦਾਂ ਵਾ। ਇਹ ਨਹੀਂ ਆ ਵੀ ਉੱਥੇ ਕੋਈ ਮੱਝਾਂ ਬੰਨੀਆਂ ਹੋਈਆਂ, ਉੱਥੇ ਬਦਮਾਸ਼ ਸਭ ਦੀ ਲਿਸਟ ਬਣੀ ਹੁੰਦੀ ਆ, ਇਹ ਤੋਂ ਇਹ ਤੋਂ ਮਹੀਨੇ ਦਾ ਇੰਨਾ ਲੈਣਾ, ਇਹ ਤੋਂ ਰੋਜ਼ ਦਾ, ਉੱਥੇ ਉਗਰਾਹੀ ਪੂਰੀ ਹੁੰਦੀ ਆ। ਜਿੱਦਾਂ ਕਾਰਪੋਰੇਸ਼ਨ ਵਾਲੇ ਤਹਿ ਬਜ਼ਾਰੀ ਵਾਲੇ ਕਰਦੇ ਆ, ਪੰਦਰਾਂ ਸੌ ਰੁਪਈਆ, ਹਜ਼ਾਰ ਰੁਪਈਆ, ਰੇਹੜੀਆਂ ਬੰਨੀਆਂ ਹੋਈਆਂ, ਕਰੋੜਾਂ ਰੁਪਏ ਦੇ ਕੱਪ ਕਾਰਪੋਰੇਸ਼ਨ ਦੇ ਵਿੱਚ ਆ, ਸਾਰੇ ਮਿਲੇ ਹੋਏ ਆ। ਜਦੋਂ ਗੱਲ ਕਰੋ ਉੱਪਰ ਜਾਂਦਾ, ਉੱਪਰ ਸਾਰੀ ਗਾਹਾਂ ਕਿਤੇ ਉੱਥੇ ਚੰਡੀਗੜ੍ਹ ਇੰਡਸਟਰੀ ਲੱਗੀ ਆ, ਇੱਥੇ ਦੇ ਰੁਪਈਆ ਲੋਕਾਂ ਦਾ ਚੂੰਡ ਕੇ ਭੈਣ ਉਹਨਾਂ ਦੇ ਮੂੰਹ 'ਚ ਪਾਇਆ ਜਾਂਦਾ। ਇਹ ਉਲਟੀਆਂ ਹੋ ਕੇ ਨਿਕਲੂ ਇਹਨਾਂ ਦਿਓ, ਜਿਹੜਾ ਲੋਕਾਂ ਦਾ ਇੱਥੇ ਦਾ ਜ਼ੁਲਮ ਦਾ ਰੁਪਈਆ ਉੱਪਰ ਖਾਂਦੇ ਅਫਸਰ। ਐਨੀਆਂ ਤਨਖਾਹਾਂ, ਡੇਢ ਦੋ ਲੱਖ ਰੁਪਈਆ ਤਨਖਾਹ ਹੁੰਦੀ ਆ, ਇੱਕ ਚਾਰ ਪੰਜ ਸੌ ਗਰੀਬ ਮਜ਼ਦੂਰ ਜਿਹਦੇ ਘਰ ਰੋਟੀ ਨਹੀਂ ਪੱਕਦੀ, ਸ਼ਾਮ ਨੂੰ ਲੈਣ ਜਾਂਦਾ ਉਹਨੂੰ ਲਾਲਾ ਆਟੇ ਵਾਲਾ ਵੀ ਚੂੰਡਦਾ, ਉਹ ਕਰਦਾ, ਉਹਦੇ ਕੋਲ ਵੀ ਡੇਢ ਲੱਖ ਦੋ ਲੱਖ। I S ਅਫਸਰ ਵਾਲੇ ਜਿਹੜੇ ਦੂਜੇ ਅਫਸਰ ਬੈਠੇ ਆ, ਉਹਦੇ ਕੋਲ ਸੌ ਰੁਪਇਆ ਰਿਸ਼ਵਤ ਲੈ ਲੈਂਦੇ ਆ। ਲਾਹਨਤ ਹੈ ਜੇ ਸਰਕਾਰ ਦੀ। ਉੱਤੋਂ ਕਹਿੰਦੇ ਜੀ ਅਸੀਂ ਭ੍ਰਿਸ਼ਟਾਚਾਰ ਬੰਦ ਬੰਦ ਨਹੀਂ, ਯਾਨੀ ਖੋਲਾਂਗੇ, ਹੋਰ ਖੋਲਾਂਗੇ, ਪੈਸੇ ਦੇ ਕੇ ਠੇਕੇ ਦਿੱਤੇ ਆ ਭ੍ਰਿਸ਼ਟਾਚਾਰ ਦੇ। ਸੋ ਇਸ ਕਰਕੇ ਭ੍ਰਿਸ਼ਟਾਚਾਰ ਤਾਂ ਨਹੀਂ ਬੰਦ ਹੁੰਦਾ, ਸਰਕਾਰ ਦਾ ਜਿੱਥੇ ਹੱਥ ਆ ਉਹਨੂੰ ਕੋਈ ਨਹੀਂ ਰੋਕ ਸਕਦਾ, ਰੱਬ ਵੀ ਨਹੀਂ ਰੋਕ ਸਕਦਾ।
ਵਿਧਾਨ ਸਭਾ ਵਿਧਾਨ ਸਭਾ।